ਹੈਲੋ ਫਰੈਂਡ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਲੀਜ਼ ਸਭ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਵੀਡੀਓਸ ਨੂੰ ਲਾਈਕ ਕਰ ਦਿਓ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੀ ਸ਼ਰਟ ਹੈਗੀ, ਕਮੀਜ਼, ਉਹਦੀਆਂ ਆਪਾਂ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਕਾਟਾਂ ਪਾ ਸਕਦੇ ਹਾਂਗੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਲਾਈਨਿੰਗ ਦੇ ਕੱਪੜੇ ਨੂੰ ਅਟੈਚ ਕਰ ਲਿਆ ਸੂਈ ਦੀ ਹੈਲਪ ਦੇ ਨਾਲ, ਤਾਂ ਕਿ ਕੱਪੜਾ ਦੂਸਰੀ ਸਾਈਡ ਵੱਲ ਨੂੰ ਨਾ ਜਾਵੇ। ਹਾਂਜੀ, ਪਹਿਲਾਂ ਅਸੀਂ ਇੱਥੇ ਤੀਰਾ ਦੇਖਾਂਗੇ। ਤੀਰਾ ਅਸੀਂ ਰੱਖਿਆ ਗਾ ਤੇਰਾਂ ਗਾ ਅਤੇ ਸਾਢੇ ਛੇ ਰੱਖਿਆ। ਹਾਂਜੀ, ਉਸ ਤੋਂ ਬਾਅਦ ਜਿਹੜਾ ਆਪਾਂ ਨੇ ਨੈਕ ਦੀ ਚੌੜਾਈ ਰੱਖਣੀ ਹੈਗੀ ਉਹ ਢਾਈ ਇੰਚ, ਅਤੇ ਜੇਕਰ ਕੋਈ ਜ਼ਿਆਦਾ ਹੈਵੀ ਲੇਡੀਜ਼ ਆ ਤਾਂ ਤਿੰਨ ਇੰਚ ਵੀ ਰੱਖ ਸਕਦੇ ਹਾਂ। ਅਤੇ ਹਾਂਜੀ, ਜਿਹੜੀ ਮੋਢੇ ਦੀ ਟੇਢੀ ਕਾਟ ਹੈਗੀ, ਇਹ ਇੱਕ ਇੰਚ ਦੀ ਕਾਟ ਟੇਢੀ ਪਊਗੀ। ਉਸ ਤੋਂ ਬਾਅਦ ਅਸੀਂ ਮੋਢੇ ਦੀ ਗੋਲਾਈ ਦੇਖਾਂਗੇ। ਇਹ ਗੋਲਾਈ ਹੈ ਜਿਹੜੀ, ਇਹਦਾ ਗ੍ਰਾਫ ਬਣਾਉਣਾ ਗਾ ਆਪਾਂ ਨੇ ਆਪਣੇ ਨਾਪ ਦੇ ਅਕੋਰਡਿੰਗ ਬਣਾਉਣਾ ਕਿ ਆਪਾਂ ਨੇ ਕਿੰਨਾ ਮੋਢਾ ਰੱਖਣਾ। ਹਾਂਜੀ, ਛਾਤੀ ਦੀ ਜਿਹੜੀ ਆਪਣੇ ਕੋਲ ਹੈਗੀ ਹੈਗੀ ਉਹ ਹੈਗੀ ਹੈਗੀ ਉੱਨੀ ਇੰਚ ਚੌੜਾਈ, ਅਤੇ ਜਿਹੜੀ ਮੋਢੇ ਦੀ ਗੋਲਾਈ ਆ, ਇਹੀ ਜਿਹੜੀ ਉੱਨੀ ਇੰਚ ਆਪਾਂ ਨੇ ਰੱਖੀ ਹੈਗੀ ਛਾਤੀ ਕੋਲੋਂ, ਉਹਨੂੰ ਦੇਖ ਕੇ ਹੀ ਗੋਲਾਈ ਰੱਖਾਂਗੇ। ਇਹ ਗੋਲਾਈ ਅਸੀਂ ਉੱਥੋਂ ਚੱਕ ਕੇ ਹੀ ਪਾਉਂਦੇ ਹਾਂ। ਹਾਂਜੀ, ਅਤੇ ਜਿਹੜੀ ਮੂਹਰਲੇ ਪੱਲੇ ਦੀ ਕਾਟ ਪੈਂਦੀ ਹੈਗੀ ਮੋਢੇ ਦੀ, ਉਹ ਇੱਕ ਇੰਚ 'ਤੇ ਪਾਓ। ਨੀਚੇ ਕੱਟ ਦਾਣੇ ਦੀ ਹੈਵੀ ਕਢਾਈ ਹੋਣ ਕਰਕੇ ਜਿਹੜੇ ਚੌਕ ਹੈਗਾ ਉਹ ਥੋੜ੍ਹਾ ਘੱਟ ਲੱਗ ਰਿਹਾ ਹੈਗਾ, ਕੱਪੜੇ 'ਤੇ ਸਹੀ ਨਿਸ਼ਾਨੀ ਨਹੀਂ ਆ ਰਹੀ ਹੈਗੀ ਕਿਉਂਕਿ ਨੀਚੇ ਥੋੜ੍ਹੀ ਹੈਵੀ ਕਢਾਈ ਆ। ਹਾਂਜੀ, ਉਸ ਤੋਂ ਬਾਅਦ ਜਿਹੜਾ ਅਸੀਂ ਕਮਰ ਦਾ ਨਾਪ ਲੈਣਾ ਉਹ ਹੈਗੀ ਆ ਸੋਲਾਂ ਇੰਚ। ਅਸੀਂ ਅੱਠ ਇੰਚ 'ਤੇ ਨਿਸ਼ਾਨੀ ਲਗਾਵਾਂਗੇ। ਇੱਥੇ ਅਸੀਂ ਪਲੋਈਆਂ ਨਹੀਂ ਪਾਵਾਂਗੇ ਕਿਉਂਕਿ ਜਿਹੜੇ ਇਹਦੇ ਵਿੱਚ ਕਢਾਈ ਕੀਤੀ ਹੋਈ ਆ ਉਹ ਹੈਵੀ ਹੈਗੀ ਅਤੇ ਸਾਰਾ ਕੱਟ ਦਾਣਾ ਯੂਜ਼ ਕੀਤਾ ਹੋਇਆ ਉਹਤੇ, ਇਸ ਕਰਕੇ ਇਸ ਦੇ ਵਿੱਚ ਅਸੀਂ ਪਲੋਈਆਂ ਨਹੀਂ ਪਾਵਾਂਗੇ। ਹਾਂਜੀ, ਅਤੇ ਇੱਥੋਂ ਅਸੀਂ ਜਿਹੜੀ ਲੈਂਥ ਹੈਗੀ ਚੌਦਾਂ ਲੈ ਕੇ, ਚੌਦਾਂ, ਸਾਢੇ ਚੌਦਾਂ ਜਾਂ ਪੰਦਰਾਂ ਵੀ ਰੱਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਜਿਹੜੀ ਹਿੱਪ ਹੈਗੀ, ਹਿੱਪ ਵੀ ਉੱਨੀ ਹੀ ਰੱਖੀ ਜਾਏਗੀ। ਉਸ ਤੋਂ ਬਾਅਦ ਇਹਨਾਂ ਨਿਸ਼ਾਨੀਆਂ ਨੂੰ ਮਿਲਾ ਦਿਓ।
ਹਾਂਜੀ, ਜਿਹੜਾ ਗਲੇ ਦੀ ਆਪਾਂ ਨੇ ਨਿਸ਼ਾਨੀ ਲਗਾਉਣੀ ਹੈਗੀ, ਉਹ ਆਪਣੇ ਅਕੋਰਡਿੰਗ ਤੁਸੀਂ ਲਗਾ ਸਕਦੇ ਹੋ, ਛੇ ਇੰਚ, ਸਾਢੇ ਛੇ ਇੰਚ ਜਾਂ ਸੱਤ ਇੰਚ, ਜਿੰਨਾ ਵੀ ਤੁਹਾਡਾ ਗਲਾ ਹੈਗਾ ਉਨੀ ਨਿਸ਼ਾਨੀ ਲਗਾ ਕੇ ਤੁਸੀਂ ਉਹਨੂੰ ਅਟੈਚ ਕਰ ਸਕਦੇ ਹੋ। ਹਾਂਜੀ, ਹੁਣ ਜਿਹੜੀ ਅਸੀਂ ਮੋਢੇ ਦੀ ਕਾਟ ਹੈਗੀ ਉਹਨੂੰ ਕਟਿੰਗ ਕਰਾਂਗੇ। ਜਿਹੜੀ ਮੋਢੇ ਦੀ ਟੇਢੀ ਕਾਟ ਹੈ, ਉਹ ਵੀ ਦੋਨਾਂ ਪੱਲਿਆਂ ਦੀ ਹੀ ਕਟਿੰਗ ਕਰਾਂਗੇ। ਹਾਂਜੀ, ਉਸ ਤੋਂ ਬਾਅਦ ਅਸੀਂ ਜੇ ਮੂਹਰਲਾ ਪੱਲਾ ਲੈ ਕੇ ਜਿਹੜੀ ਇੱਕ ਇੰਚ ਦੀ ਨਿਸ਼ਾਨੀ 'ਤੇ ਕਾਟ ਪਾਈ ਸੀ, ਉਹਨੂੰ ਕਟਿੰਗ ਕਰਾਂਗੇ। ਇਹ ਕਾਟ ਸਿਰਫ ਮੂਹਰਲੇ ਪੱਲੇ ਦੇ ਵਿੱਚ ਹੀ ਪਾਈ ਜਾਂਦੀ ਹੈਗੀ, ਬਸ ਇਹ ਚੀਜ਼ ਦਾ ਧਿਆਨ।